Jaitsri ਮਹਿਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੀ ਨਿਰਮਲ ਰੀਤ। ਰਹਾਉ। ਗੁਰੂ ਅਰਜਨ ਸਾਹਿਬ ਕਹਿੰਦੇ ਕਿ ਕੋਈ ਜਾਣੈ, ਕੋਈ ਵਿਰਲਾ ਮਨੁੱਖ ਹੀ ਜਾਣਦਾ ਹੈ, ਕਵਣ ਈਹਾ ਜਗ ਮੀਤ, ਇਸ ਜਗਤ ਦੇ ਵਿੱਚ ਅਸਲੀ ਮਿੱਤਰ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਜਿਸ ਮਨੁੱਖ ਤੇ ਪ੍ਰਮਾਤਮਾ ਦਇਆਵਾਨ ਹੁੰਦਾ ਹੈ, ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ, ਤੇ ਜਿਹੜਾ ਸਮਝ ਗਿਆ ਉਹਦੀ ਜੀਵਨ ਜੁਗਤ ਪਵਿੱਤਰ ਹੋ ਜਾਂਦੀ ਹੈ। ਕਿਹੜੀ ਗੱਲ ਸਮਝਣੀ ਹੈ ਕਿ ਇੱਥੇ ਅਸਲੀ ਮਿੱਤਰ ਕੌਣ ਹੈ। ਅਗਲੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਹੋਰ ਜ਼ਿਆਦਾ ਚਾਨਣਾ ਪਾਉਂਦੇ ਨੇ ਇਸ ਸਵਾਲ ਦੇ ਉੱਪਰ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨ ਸਹਾਈ। ਮਾਂ, ਪਿਓ, ਇਸਤਰੀ, ਪੁੱਤਰ, ਰਿਸ਼ਤੇਦਾਰ, ਪਿਆਰੇ ਮਿੱਤਰ ਤੇ ਭਰਾ, ਗੁਰੂ ਸਾਹਿਬ ਕਹਿੰਦੇ ਇਹ ਸਾਰੇ ਪਹਿਲੇ ਜਨਮਾਂ ਦੇ ਸੰਜੋਗਾਂ ਕਰਕੇ ਇੱਥੇ ਮਿਲ ਪਏ ਨੇ, ਪਰ ਅਖੀਰ ਵੇਲੇ ਇਹਨਾਂ ਦੇ ਵਿੱਚੋਂ ਕੋਈ ਵੀ ਸਾਥੀ ਨਹੀਂ ਬਣਦਾ। ਅੰਤ ਵੇਲਾ ਜਦੋਂ ਮਨੁੱਖ ਦਾ ਹੁੰਦਾ, ਉਹ ਉਹਨੂੰ ਇਕੱਲੇ ਨੂੰ ਹੀ ਕੱਟਣਾ ਪੈਂਦਾ। ਉਸ ਵਕਤ ਕਿਸੇ ਦੇ ਮੁਖੋਂ ਨਿਕਲੇ ਕੋਈ ਵੀ ਸ਼ਬਦ ਤੁਹਾਨੂੰ ਧਰਵਾਸ ਨਹੀਂ ਦੇ ਸਕਦੇ। ਜੇ ਤੁਸੀਂ ਮਰਨ ਕਿਨਾਰੇ ਹੋ ਤੇ ਮੌਤ ਦਾ ਡਰ ਤੁਹਾਨੂੰ ਖਾ ਰਿਹਾ, ਜੇ ਦਿਲ ਦੇ ਵਿੱਚ ਪਛਤਾਵੇ ਦੀ ਅੱਗ ਦੇ ਭਾਂਬੜ ਬਲਦੇ ਪਏ ਨੇ ਕਿ ਹੁਣ ਮੈਂ ਇੱਥੋਂ ਚਲੇ ਜਾਣਾ, ਮੈਂ ਆਹ ਨਹੀਂ ਕੀਤਾ ਜ਼ਿੰਦਗੀ 'ਚ, ਉਹ ਨਹੀਂ ਕੀਤਾ, ਤਾਂ ਮਾਤਾ ਪਿਤਾ, ਭੈਣ ਭਰਾਵਾਂ, ਰਿਸ਼ਤੇਦਾਰਾਂ, ਮਿੱਤਰਾਂ ਦੇ ਵਿੱਚੋਂ ਕੋਈ ਵੀ ਉਸ ਅੱਗ ਨੂੰ ਬੁਝਾ ਨਹੀਂ ਸਕਦਾ। ਜੇ ਅਸੀਂ ਕੁਝ ਕਰ ਸਕਦੇ ਹਾਂ ਤਾਂ ਉਹ ਇਹ ਹੈ ਕਿ ਰਹਿੰਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਦੇ ਨਾਲ ਇੱਕ ਸਾਂਝ ਪਾ ਲਈਏ, ਪਰਮਾਤਮਾ ਨੂੰ ਆਪਣਾ ਸਦਾ ਦਾ ਸਾਥੀ ਬਣਾ ਲਈਏ। ਅਸਲ ਮਿੱਤਰ ਉਹੀ ਹੈ। ਅੰਤ ਵੇਲੇ ਸਾਡੇ ਡਰਦੇ ਹੋਏ ਦਿਲ ਨੂੰ ਧਰਵਾਸ ਦੇਣ ਵਾਲਾ, ਅੰਦਰ ਬਲਦੇ ਹੋਏ ਭਾਂਬੜਾਂ ਨੂੰ ਸ਼ਾਂਤ ਕਰਨ ਵਾਲਾ ਉਹ ਪਰਮਾਤਮਾ ਹੈ।
ਹੋਰ ਕੋਈ ਦੁਨਿਆਵੀ ਸਾਥੀ ਉਸ ਵਕਤ ਸਾਡਾ ਸਾਥ ਨਹੀਂ ਦੇ ਸਕਦਾ। ਜੇ ਪ੍ਰਮਾਤਮਾ ਨੂੰ ਮਿੱਤਰ ਬਣਾਇਆ ਹੋਇਆ ਤਾਂ ਸਹਿਜੇ ਹੀ ਇਸ ਜਗਤ ਨੂੰ ਛੱਡ ਕੇ ਚਲੇ ਜਾਈਦਾ, ਬਿਨਾਂ ਕਿਸੇ ਪਛਤਾਵੇ ਤੋਂ, ਬਿਨਾਂ ਕਿਸੇ ਡਰ ਤੋਂ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਵਧ ਹੈ, ਤਾਂ ਮਹਿ ਸੰਤੋਖ ਨਾ ਪਾਇਆ। ਮੋਤੀਆਂ ਦੀ ਮਾਲਾ, ਸੋਨਾ, ਲਾਲ, ਹੀਰੇ, ਮਨ ਨੂੰ ਖੁਸ਼ ਕਰਨ ਵਾਲੀ ਮਾਇਆ, ਇਹਨਾਂ ਦੇ ਵਿੱਚ ਲੱਗਿਆਂ ਸਾਰੀ ਉਮਰ ਹਾਏ ਹਾਏ ਕਰਦਿਆਂ ਦੀ ਗੁਜ਼ਰ ਜਾਂਦੀ ਹੈ, ਮਨ ਨਹੀਂ ਰੱਜਦਾ। ਸੱਚਾਈ ਹੈ, ਜੇ ਤੁਹਾਡਾ ਚਿੱਤ ਮਾਇਆ ਦੇ ਵਿੱਚ ਲੱਗਿਆ ਹੋਇਆ ਤਾਂ ਤੁਸੀਂ ਕਦੇ ਵੀ ਸਬਰ ਸੰਤੋਖ ਨਹੀਂ ਹਾਸਲ ਕਰ ਸਕਦੇ। ਜਿੰਨੀ ਵਧੇਰੇ ਮਾਇਆ ਇਕੱਠੀ ਕਰਦੇ ਜਾਓਗੇ, ਓਨਾ ਵਧੇਰੇ ਉਹਨੂੰ ਖੁੱਸ ਜਾਣ ਦਾ ਡਰ ਵੀ ਤੁਹਾਡੇ ਅੰਦਰ ਪਲਦਾ ਜਾਊਗਾ ਤੇ ਨਾਲ ਹੀ ਹੋਰ ਵੀ ਵਧੇਰੇ ਇਕੱਠੀ ਕਰਨ ਦੇ ਸੁਪਨੇ ਤੁਹਾਡੇ ਅੰਦਰ ਪਲਦੇ ਜਾਣਗੇ। ਜਿੰਨਾ ਵਧੇਰੇ ਮਿਲੂਗਾ, ਤੁਹਾਡੀ ਭੁੱਖ ਉਨੀ ਵਧੇਰੇ ਵੱਧਦੀ ਜਾਊਗੀ। ਮਾਇਆ ਦੇ ਵਿੱਚ ਮਨ ਲੱਗਿਆ ਤੇ ਉਹ ਕਦੇ ਰੱਜਦਾ ਨਹੀਂ। ਮਨ ਨੂੰ ਰੱਜ ਆਉਂਦਾ ਪ੍ਰਮਾਤਮਾ ਦੇ ਨਾਲ ਜੁੜ ਕੇ, ਉਹਦੀ ਰਜ਼ਾ ਨੂੰ ਸਮਝ ਕੇ, ਜੋ ਗੁਣ ਔਗਣ ਉਹਨੇ ਸਾਨੂੰ ਦਿੱਤੇ ਨੇ, ਜੋ ਵੀ ਨਿਆਮਤਾਂ ਉਹਨੇ ਬਖਸ਼ੀਆਂ ਨੇ, ਉਹਨਾਂ ਨੂੰ ਖਿੜੇ ਮੱਥੇ ਕਬੂਲ ਕਰਕੇ। ਇਹ ਬਿਰਤੀ ਜਦੋਂ ਬਣ ਗਈ, ਫਿਰ ਸਾਨੂੰ ਰੱਜ ਆ ਜਾਂਦਾ, ਮਨ ਰੱਜ ਜਾਂਦਾ, ਤ੍ਰਿਸ਼ਨਾ ਬੁਝ ਜਾਂਦੀ ਹੈ। ਹਸਤ ਰਥ ਅਸ਼ਵ ਪਵਨ ਤੇਜ, ਧਣੀ ਭੂਮਣ ਚਤੁਰਾਂਗਾ। ਸੰਗ ਨਾ ਚਾਲਿਓ ਇਨ ਮਹਿ ਕਛੂਐ, ਉਠ ਸਿਧਾਇਓ ਨਾਂਗਾ। ਹਾਥੀ, ਰਥ, ਹਵਾ ਦੇ ਵੇਗ ਵਰਗੇ ਘੋੜੇ ਹੋਣ, ਕੋਈ ਮਨੁੱਖ ਧਨਾਢ ਹੋਵੇ, ਜ਼ਮੀਨ ਦਾ ਮਾਲਕ ਹੋਵੇ, ਚਾਰ ਕਿਸਮਾਂ ਦੀ ਫੌਜ ਦਾ ਮਾਲਕ ਹੋਵੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਨਾਲ ਨਹੀਂ ਜਾਂਦੀ। ਇਹਨਾਂ ਸਭਨਾਂ ਦਾ ਮਾਲਕ ਵੀ ਨੰਗਾ ਹੀ ਉੱਠ ਕੇ ਇਸ ਜਗਤ ਤੋਂ ਤੁਰ ਪੈਂਦਾ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ।
ਹੇ ਨਾਨਕ, ਪ੍ਰਮਾਤਮਾ ਦੇ ਸੰਤ ਜਨ ਪ੍ਰਮਾਤਮਾ ਦੇ ਪਿਆਰੇ ਹੁੰਦੇ ਨੇ। ਉਹਨਾਂ ਦੀ ਸੰਗਤ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਇਸ ਲੋਕ ਦੇ ਵਿੱਚ ਸੁੱਖ ਮਿਲਦਾ ਹੈ, ਪਰਲੋਕ ਦੇ ਵਿੱਚ ਸੁਰਖਰੂ ਹੋ ਜਾਈਦਾ ਹੈ। ਪਰ ਇਹ ਦਾਤ ਸੰਤ ਜਨਾਂ ਦੀ ਸੰਗਤ ਵਿੱਚ ਹੀ ਮਿਲਦੀ ਹੈ। Jaitsari ਮਹਿਲਾ ਪੰਜਵਾਂ ਘਰ ਤੀਜਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਹੋ ਸੰਦੇਸਰੋ ਕਹੀਓ ਪ੍ਰਿਯ ਕਹੀਓ, ਬਿਸਮ ਭਈ ਮੈਂ ਬਹੁ ਬਿਧ ਸੁਨਤੇ, ਕਹੋ ਸੁਹਾਗਣ ਸਹੀਓ। ਰਹਾਉ। ਹੇ ਸੁਹਾਗਵਤੀ ਸਹੇਲਿਓ, ਹੇ ਗੁਰਸਿੱਖੋ, ਮੈਨੂੰ ਪਿਆਰੇ ਪ੍ਰਭੂ ਦਾ ਮਿੱਠਾ ਜਿਹਾ ਸੁਨੇਹਾ ਤੇ ਦਿਓ। ਦੱਸੋ, ਮੈਂ ਉਸ ਪਿਆਰੇ ਦੇ ਬਾਬਤ ਕਈ ਕਿਸਮਾਂ ਦੀਆਂ ਗੱਲਾਂ ਸੁਣ ਸੁਣ ਕੇ ਹੈਰਾਨ ਹੋ ਰਹੀ ਹਾਂ। ਕਿੱਦਾਂ ਦੀਆਂ ਗੱਲਾਂ? ਗੁਰੂ ਸਾਹਿਬ ਕਹਿੰਦੇ, ਕੋ ਕਹਤੋ ਸਭ ਬਾਹਰ ਬਾਹਰ, ਕੋ ਕਹਤੋ ਸਭ ਮਹੀਓ, ਵਰਨ ਨਾ ਦੀਸੈ ਚਿਹਨ ਨ ਲਖੀਐ, ਸੁਹਾਗਣ ਸਾਤ ਬੁਝਈਓ। ਕੋਈ ਤਾਂ ਕਹਿੰਦਾ ਹੈ ਕਿ ਉਹ ਪ੍ਰਮਾਤਮਾ ਸਭਨਾਂ ਤੋਂ ਬਾਹਰ ਵਸਦਾ ਹੈ, ਕਿਸੇ ਖਾਸ ਥਾਵਾਂ ਤੇ ਵਸਦਾ ਹੈ, ਤੇ ਕੋਈ ਆਖਦਾ ਹੈ ਕਿ ਉਹ ਪ੍ਰਮਾਤਮਾ ਸਭਨਾਂ ਦੇ ਵਿੱਚ ਵਸਦਾ ਹੈ, ਸਭਨਾਂ ਦੇ ਅੰਦਰ ਮੌਜੂਦ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਵਰਨ ਨਾ ਦੀਸੈ ਚਿਹਨ ਨਾ ਲਖੀਐ, ਕਿ ਉਸ ਪ੍ਰਮਾਤਮਾ ਦਾ ਕੋਈ ਰੰਗ ਨਹੀਂ ਦਿਸਦਾ, ਉਹਦਾ ਕੋਈ ਲੱਛਣ ਨਜ਼ਰ ਨਹੀਂ ਆਉਂਦਾ। ਹੇ ਸੁਹਾਗਣੋ, ਤੁਸੀਂ ਮੈਨੂੰ ਸੱਚੀ ਗੱਲ ਸਮਝਾਓ ਕਿ ਅਸਲ ਗੱਲ ਹੈ ਕੀ? ਪ੍ਰਮਾਤਮਾ ਬਾਹਰ ਵਸਦਾ ਹੈ ਕਿ ਅੰਦਰ ਵਸਦਾ ਹੈ? ਦਿਖਦਾ ਕਿੱਦਾਂ? ਸਰਬ ਨਿਵਾਸੀ ਘਟ ਘਟ ਵਾਸੀ, ਲੇਪ ਨਹੀਂ ਅਲਪਹੀਓ, ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਈਓ। ਨਾਨਕ ਆਖਦਾ ਹੈ, ਹੇ ਲੋਕੋ ਸੁਣੋ, ਉਹ ਪਰਮਾਤਮਾ ਸਾਰਿਆਂ ਦੇ ਵਿੱਚ ਨਿਵਾਸ ਰੱਖਣ ਵਾਲਾ ਹੈ, ਹਰੇਕ ਸਰੀਰ ਦੇ ਵਿੱਚ ਵਸਣ ਵਾਲਾ ਹੈ। ਤੇ ਵੱਡੀ ਗੱਲ ਇਹ ਹੈ ਕਿ ਮਾਇਆ ਦੇ ਵਿੱਚ ਰਚੇ ਹੋਏ ਸਰੀਰਾਂ ਦੇ ਵਿੱਚ ਵਸ ਕੇ ਵੀ ਪਰਮਾਤਮਾ ਖੁਦ ਮਾਇਆ ਤੋਂ ਨਿਰਲੇਪ ਰਹਿੰਦਾ ਹੈ।
ਉਹ ਪ੍ਰਭੂ ਸੰਤ ਜਨਾਂ ਦੀ ਜੀਭ ਉੱਤੇ ਵਸਦਾ ਹੈ। ਸੰਤ ਜਨ ਹਰ ਵੇਲੇ ਉਹਦਾ ਨਾਮ ਜਪਦੇ ਨੇ। ਜੈਤਸਰੀ ਮਹਿਲਾ ਪੰਜਵਾਂ। ਧੀਰੋ ਸੁਨ ਧੀਰੋ ਪ੍ਰਭ ਕੋ ਰਹਾਉ। ਹੇ ਭਾਈ, ਮੈਂ ਪ੍ਰਭੂ ਦੀਆਂ ਗੱਲਾਂ ਸੁਣ ਸੁਣ ਕੇ ਆਪਣੇ ਮਨ ਵਿੱਚ ਸਦਾ ਧੀਰਜ ਹਾਸਲ ਕਰਦਾ ਰਹਿੰਦਾ ਹਾਂ। ਅਕਸਰ ਮਨੁੱਖ ਨੂੰ ਉਂਝ ਹੀ ਇੱਕ ਤਾਂਘ ਬਣੀ ਰਹਿੰਦੀ ਹੈ, ਇੱਕ ਉਹਦੇ ਅੰਦਰ ਉਬਲਾ ਚੁਬਲੀ ਲੱਗੀ ਰਹਿੰਦੀ ਹੈ ਕਿ ਮੈਂ ਛੇਤੀ ਆਹ ਕਰ ਲਾਂ, ਉਹ ਕਰ ਲਾਂ, ਮੈਨੂੰ ਛੇਤੀ ਆਹ ਮਿਲ ਜੇ। ਸਬਰ ਤੋਂ ਕੋਹਾਂ ਦੂਰ ਹੁੰਦਾ। ਜਿਉਂ-ਜਿਉਂ ਉਹ ਪ੍ਰਮਾਤਮਾ ਦੀਆਂ ਗੱਲਾਂ ਸੁਣਨ ਲੱਗਦਾ ਹੈ, ਤਿਵੇਂ-ਤਿਵੇਂ ਉਹਨੂੰ ਪ੍ਰਮਾਤਮਾ ਦੀ ਰਜ਼ਾ ਦਾ ਅਹਿਸਾਸ ਹੋਣ ਲੱਗਦਾ ਹੈ, ਉਹਦੇ ਹੁਕਮ ਦਾ ਅਹਿਸਾਸ ਹੋਣ ਲੱਗਦਾ ਹੈ। ਤਿਵੇਂ-ਤਿਵੇਂ ਉਹਨੂੰ ਸਮਝ ਆਉਣ ਲੱਗਦੀ ਹੈ ਕਿ ਜੋ ਮੈਂ ਹੁਣ ਤੱਕ ਕੀਤਾ ਉਹਦੀ ਰਜ਼ਾ ਨਾਲ ਕੀਤਾ, ਜੋ ਮੈਂ ਅੱਗੇ ਕਰਨਾ ਉਹ ਵੀ ਉਹਦੀ ਰਜ਼ਾ ਨਾਲ ਹੀ ਕਰਨਾ। ਮੈਨੂੰ ਜਦੋਂ ਜੋ ਮਿਲਣਾ ਉਸ ਪ੍ਰਮਾਤਮਾ ਦੇ ਹੁਕਮ ਅਨੁਸਾਰ ਹੀ ਮਿਲਣਾ। ਫਿਰ ਬੇਸਬਰੀ ਕੀਤਿਆਂ ਕੀ ਲਾਭ? ਫਿਰ ਉਹਨੂੰ ਧੀਰਜ ਆ ਜਾਂਦਾ, ਸਬਰ ਆ ਜਾਂਦਾ। ਜੀ ਪ੍ਰਾਨ ਮਨ ਤਨ ਸਭ ਅਰਪੋ, ਨੀਰੋ ਪੇਖ ਪ੍ਰਭ ਕੋ ਨੀਰੋ। ਹੇ ਭਾਈ, ਪ੍ਰਭੂ ਨੂੰ ਹਰ ਵੇਲੇ ਆਪਣੇ ਨੇੜੇ ਵੇਖ ਵੇਖ ਕੇ ਮੈਂ ਆਪਣੀ ਜਿੰਦ ਪ੍ਰਾਣ, ਆਪਣਾ ਤਨ ਮਨ ਸਭ ਕੁਝ ਉਹਦੀ ਭੇਟ ਕਰਦਾ ਰਹਿੰਦਾ ਹਾਂ। ਬੇਸ਼ੁਮਾਰ ਬੇਅੰਤ ਬੜ ਦਾਤਾ, ਮਨੈ ਗਹੀਰੋ ਪੇਖ ਪ੍ਰਭ ਕੋ। ਹੇ ਭਾਈ, ਉਹ ਪ੍ਰਭੂ ਵੱਡਾ ਦਾਤਾ ਹੈ, ਬੇਅੰਤ ਹੈ, ਉਸ ਦੇ ਗੁਣਾਂ ਦਾ ਲੇਖਾ ਨਹੀਂ ਹੋ ਸਕਦਾ। ਉਸ ਪ੍ਰਭੂ ਨੂੰ ਹਰ ਥਾਂ ਵੇਖ ਕੇ ਮੈਂ ਉਸ ਨੂੰ ਆਪਣੇ ਮਨ ਵਿੱਚ ਟਿਕਾਈ ਰੱਖਦਾ ਹਾਂ। ਜੋ ਚਾਹੋ ਸੋਈ ਸੋਈ ਪਾਵੋ, ਆਸਾ ਮਨਸ਼ਾ ਪੂਰੋ, ਜਪ ਪ੍ਰਭ ਕੋ। ਮੈਂ ਜਿਹੜੀ ਜਿਹੜੀ ਚੀਜ਼ ਚਾਹੁੰਦਾ ਹਾਂ ਉਹੀ ਉਹੀ ਉਸ ਪ੍ਰਮਾਤਮਾ ਪਾਸੋਂ ਪ੍ਰਾਪਤ ਕਰ ਲੈਂਦਾ ਹਾਂ। ਪ੍ਰਭੂ ਦੇ ਨਾਮ ਨੂੰ ਜਪ ਜਪ ਕੇ ਮੈਂ ਆਪਣੀ ਹਰੇਕ ਆਸ, ਹਰੇਕ ਮੁਰਾਦ ਉਸ ਦੇ ਦਰ ਤੋਂ ਪੂਰੀ ਕਰ ਲੈਂਦਾ ਹਾਂ। ਗੁਰ ਪ੍ਰਸਾਦ ਨਾਨਕ ਮਨ ਵਸਿਆ, ਦੁਖ ਨ ਕਬਹੂ ਝੂਰੋ, ਬੁਝ ਪ੍ਰਭ ਕੋ।
ਹੇ ਨਾਨਕ ਆਖੋ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਉਹ ਪ੍ਰਭੂ ਮੇਰੇ ਮਨ ਵਿੱਚ ਆ ਵਸਿਆ ਹੈ। ਹੁਣ ਮੈਂ ਪ੍ਰਭੂ ਦੀ ਉਦਾਰਤਾ ਨੂੰ ਸਮਝ ਕੇ, ਉਹਦੀ ਵੜਦਿਲੀ ਨੂੰ ਸਮਝ ਕੇ ਕਿਸੇ ਵੀ ਦੁੱਖ ਵਿੱਚ ਚਿੰਤਾਤੁਰ ਨਹੀਂ ਹੁੰਦਾ। ਹੁਕਮ ਦੀ ਸਮਝ ਆ ਗਈ, ਰਜ਼ਾ ਦੀ ਸਮਝ ਆ ਗਈ। ਕੋਈ ਵੀ ਦੁੱਖ ਜ਼ਿੰਦਗੀ ਦੇ ਵਿੱਚ ਵਿਆਪ ਜਾਵੇ, ਚਿੰਤਤ ਨਹੀਂ ਹੋਈਦਾ, ਕਿਉਂਕਿ ਮਨ ਵਿੱਚ ਇਹ ਗੱਲ ਘਰ ਕਰ ਚੁੱਕੀ ਹੁੰਦੀ ਹੈ ਕਿ ਸਭ ਉਸ ਪਰਮਾਤਮਾ ਦੀ ਰਜ਼ਾ ਅਨੁਸਾਰ ਹੈ, ਉਹਦੇ ਹੁਕਮ ਅਧੀਨ ਵਾਪਰ ਰਿਹਾ ਹੈ। ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਜਿਵੇਂ ਸੁੱਖ ਉਸ ਪਰਮਾਤਮਾ ਦੀ ਬਖਸ਼ਿਸ਼ ਹੈ, ਤਿਵੇਂ ਹੀ ਦੁੱਖ ਵੀ ਉਸ ਪਰਮਾਤਮਾ ਦੀ ਬਖਸ਼ਿਸ਼ ਹੈ। ਸਾਡੀ ਜ਼ਿੰਦਗੀ 'ਚ ਸੁੱਖ ਆਉਣੇ ਹੈ ਕਿ ਦੁੱਖ ਆਉਣੇ ਹੈ, ਸਾਡੇ ਹੱਥ ਵੱਸ ਹੈ ਹੀ ਨਹੀਂ। ਜੇਕਰ ਅਸੀਂ ਕਰ ਸਕਦੇ ਹਾਂ ਕੁਝ ਤਾਂ ਉਹਦੀ ਰਜ਼ਾ ਨੂੰ ਖਿੜੇ ਮੱਥੇ ਕਬੂਲ, ਇਹੀ ਕੋਸ਼ਿਸ਼ ਅਸੀਂ ਕਰੀਏ। ਜੈਤਸਰੀ ਮਹਿਲਾ ਪੰਜਵਾਂ। ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵਹੁ ਨੀਕੇ, ਘਟ ਘਟ ਤਿਸੈ ਬਸੇਰਾ। ਰਹਾਉ। ਹੇ ਭਾਈ, ਮੇਰਾ ਸੱਜਣ ਪ੍ਰਭੂ ਐਸਾ ਹੈ ਜਿਸ ਨੂੰ ਹਰੇਕ ਜੀਵ ਮਿਲਣਾ ਚਾਹੁੰਦਾ ਹੈ। ਹੇ ਭਾਈ, ਹਰੇਕ ਗਿਆਨ ਇੰਦਰੇ ਦੇ ਰਾਹੀਂ ਉਹਦੀ ਸਿਫਤ ਸਲਾਹ ਦੇ ਸੋਹਣੇ ਗੀਤ ਗਾਇਆ ਕਰੋ। ਹਰੇਕ ਸਰੀਰ ਦੇ ਵਿੱਚ ਹੀ ਉਸ ਪਰਮਾਤਮਾ ਦਾ ਨਿਵਾਸ ਹੈ। ਸੂਖ ਅਰਾਧਨ ਦੁਖ ਅਰਾਧਨ, ਬਿਸਰਹਿ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ। ਹੇ ਭਾਈ, ਸੁੱਖ ਦੇ ਵਿੱਚ ਵੀ ਉਸ ਪ੍ਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ ਤੇ ਦੁੱਖ ਦੇ ਵਿੱਚ ਵੀ ਉਸ ਪ੍ਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ। ਤਰਾਸਦੀ ਦੀ ਗੱਲ ਇਹ ਹੈ ਕਿ ਸੁੱਖ ਵੇਲੇ ਮਨੁੱਖ ਉਸ ਪ੍ਰਮਾਤਮਾ ਨੂੰ ਭੁੱਲੀ ਬੈਠਾ ਹੁੰਦਾ ਹੈ। ਦੁੱਖ ਦੀ ਘੜੀ ਜਦੋਂ ਆਉਂਦੀ ਹੈ ਉਦੋਂ ਉਹਨੂੰ ਪ੍ਰਮਾਤਮਾ ਚੇਤੇ ਆਉਂਦਾ ਹੈ। ਪਰ ਅਸੀਂ ਕੋਸ਼ਿਸ਼ ਕਰੀਏ, ਸੁੱਖ ਹੋਵੇ ਭਾਵੇਂ ਦੁੱਖ, ਹਰ ਵੇਲੇ ਹੀ ਉਸ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਮਨ ਨੂੰ ਜੋੜੀ ਰੱਖੀਏ। ਉਹ ਪ੍ਰਮਾਤਮਾ ਕਿਸੇ ਵੀ ਵੇਲੇ ਸਾਨੂੰ ਨਾ ਭੁੱਲੇ। ਬਿਸਰੈ ਨਾ ਕਾਹੂ ਬੇਰਾ। ਉਸ ਪ੍ਰਮਾਤਮਾ ਦਾ ਨਾਮ ਜਪਦਿਆਂ ਮਨੁੱਖ ਦੇ ਮਨ ਵਿੱਚ ਮਾਨੋ ਕਰੋੜਾਂ ਸੂਰਜਾਂ ਦਾ ਚਾਨਣ ਹੋ ਜਾਂਦਾ ਹੈ। ਮਨ ਦੇ ਵਿੱਚੋਂ ਮਾਇਆ ਵਾਲੀ ਭਟਕਣਾ ਮੁੱਕ ਜਾਂਦੀ ਹੈ। ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਹਨੇਰਾ ਦੂਰ ਹੋ ਜਾਂਦਾ ਹੈ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨ ਹੋਈ ਹੈ ਫੇਰਾ।
ਹੇ ਨਾਨਕ ਆਖੋ, ਹੇ ਪ੍ਰਭੂ, ਹਰੇਕ ਥਾਂ ਵਿੱਚ, ਸਭਨਾਂ ਥਾਵਾਂ ਦੇ ਵਿੱਚ ਤੂੰ ਵਸ ਰਿਹਾ, ਜੋ ਕੁਝ ਦਿਸ ਰਿਹਾ ਹੈ ਉਹ ਸਭ ਕੁਝ ਤੇਰਾ ਹੀ ਸਰੂਪ ਹੈ। ਸਾਧ ਸੰਗਤ ਵਿੱਚ ਰਹਿ ਕੇ ਜਿਹੜਾ ਮਨੁੱਖ ਤੈਨੂੰ ਲੱਭ ਲੈਂਦਾ ਹੈ, ਉਸ ਨੂੰ ਮੁੜ ਜਨਮ ਮਰਨ ਦਾ ਗੇੜ ਨਹੀਂ ਵਿਆਪਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 700ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਗੁਰੂ ਅਰਜਨ ਸਾਹਿਬ ਨੇ ਸਾਨੂੰ ਪ੍ਰਮਾਤਮਾ ਨੂੰ ਇੱਕ ਸੱਚੇ ਸਾਥੀ ਦੇ ਤੌਰ ਤੇ ਪਛਾਣਨ ਦੇ ਲਈ ਪ੍ਰੇਰਿਆ, ਜਿਹੜਾ ਹਰ ਵਕਤ ਸਾਡਾ ਸਾਥ ਦੇਵੇਗਾ, ਖਾਸ ਕਰਕੇ ਅੰਤ ਵੇਲੇ। ਅੰਤ ਵੇਲੇ ਜਦੋਂ ਬਾਕੀ ਦੇ ਸਾਰੇ ਹੀ ਸਾਡੇ ਸਾਥੀ ਸਾਡਾ ਸਾਥ ਛੱਡ ਜਾਣਗੇ, ਪ੍ਰਮਾਤਮਾ ਸਾਡੇ ਨਾਲ ਹੋਏਗਾ, ਜੇ ਪ੍ਰਮਾਤਮਾ ਦੇ ਨਾਲ ਅਸੀਂ ਸਾਂਝ ਪਾਈ ਹੋਈ ਹੈ। ਗੁਰੂ ਸਾਹਿਬ ਨੇ ਪ੍ਰਮਾਤਮਾ ਦਾ ਨਾਮ ਜਪਣ ਦੇ ਲਈ, ਹਰ ਵਕਤ ਉਸ ਪ੍ਰਮਾਤਮਾ ਨੂੰ ਆਪਣੇ ਚੇਤੇ ਵਿੱਚ ਰੱਖਣ ਲਈ, ਉਹਦੇ ਹੁਕਮ ਨੂੰ ਪਛਾਣਨ ਦੇ ਲਈ ਸਾਨੂੰ ਪ੍ਰੇਰਿਆ। ਤੇ ਜਦੋਂ ਅਸੀਂ ਉਹਦੇ ਹੁਕਮ ਨੂੰ ਪਛਾਣਨ ਲੱਗ ਗਏ ਜਾਵਾਂਗੇ, ਉਹਦੀ ਰਜ਼ਾ ਨੂੰ ਕਬੂਲਣ ਲੱਗ ਜਾਵਾਂਗੇ, ਤਾਂ ਸਾਡੇ ਅੰਦਰ ਸਬਰ ਆ ਜਾਏਗਾ। ਇਹ ਗੁਰੂ ਸਾਹਿਬ ਨੇ ਸਾਨੂੰ ਦੱਸਿਆ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।